ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਨਜ਼ਰ ਦੀ, ਹਨਾ, ਵੀ ਨਜ਼ਰ ਦੇ ਕਾਰਨ ਕਈ ਘਰ ਬਰਬਾਦ ਹੋ ਗਏ ਜਾਂ ਕੋਈ ਘਰ ਦੇ ਵਿੱਚ ਨਾ ਲੰਬੇ ਸਮੇਂ ਤੋਂ ਬਿਮਾਰ ਚੱਲਿਆ ਆ ਰਿਹਾ ਜਾਂ ਤੁਹਾਡਾ ਕੰਮ ਹੈ ਜਿਹੜਾ ਨਹੀਂ ਚੱਲ ਰਿਹਾ। ਕਹਿੰਦੇ ਹੁੰਦੇ ਨਜ਼ਰ ਤਾਂ ਵੀ ਪੱਥਰਾਂ ਨੂੰ ਪਾੜ ਦਿੰਦੀ ਹੈ ਤੇ ਫਿਰ ਇਨਸਾਨ ਕੀ ਚੀਜ਼ ਹੈ, ਹਨਾ। ਤੇ ਸਭ ਤੋਂ ਪਹਿਲਾਂ ਤਾਂ ਜੀ ਜਿਨ੍ਹਾਂ ਨੇ ਆਪਣੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪੇਜ ਨੂੰ ਸਬਸਕ੍ਰਾਈਬ ਕਰੋ ਜੀ ਜਾ ਕੇ, ਹਨਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਤੇ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਤੇ ਆਪਾਂ ਕਰਦੇ ਹਾਂ ਜੀ ਵੀਡੀਓ ਦੀ ਸ਼ੁਰੂਆਤ, ਹਨਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਨਜ਼ਰ ਨੂੰ ਉਤਾਰਿਆ ਕਿਵੇਂ ਜਾ ਸਕਦਾ ਹੈ, ਕਿਉਂਕਿ ਬਹੁਤ ਪੱਕੀ ਨਜ਼ਰ ਆ ਜਿਹੜੀ ਕਈ ਵਾਰੀ ਲੱਗ ਜਾਂਦੀ ਹੈ। ਛੋਟੇ ਬੱਚੇ ਆ ਜੀ, ਉਹਨਾਂ ਉਹ ਜ਼ਿਆਦਾ ਵੀਰਨ ਲੱਗ ਜਾਂਦੇ ਆ, ਮਤਲਬ ਰੋਣ ਲੱਗ ਜਾਂਦੇ ਆ, ਘਰ ਦੇ ਵਿੱਚ ਬਿਮਾਰੀ ਜ਼ਿਆਦਾ ਆਉਣ ਲੱਗ ਜਾਂਦੀ ਹੈ, ਹਨਾ। ਪੈਸਾ ਆਉਂਦਾ ਬਹੁਤ ਹੈ ਪਰ ਖੜਦਾ ਨਹੀਂ ਹੈਗਾ ਨਾ। ਕਈ ਕਾਰਨ ਹੁੰਦੇ ਆ, ਤੁਹਾਡਾ ਕੋਈ ਬਿਜ਼ਨਸ ਆ, ਤੁਸੀਂ ਛੋਟੀ ਮੋਟੀ ਦੁਕਾਨ ਕਰਦੇ ਹੋ, ਕੋਈ ਵੀ ਨਹੀਂ ਚੱਲ ਰਹੀ, ਹਨਾ। ਘਰ ਦੀ ਸੁਹਾਨੀ ਮਤਲਬ ਜਿਹੜੀ ਔਰਤ ਆ ਨਾ, ਉਹ ਬਿਮਾਰ ਰਹਿੰਦੀ ਹੈ, ਹੱਡ ਪੈਰ ਟੁੱਟਦੇ ਰਹਿੰਦੇ ਆ, ਹਨਾ। ਕਈ ਚੀਜ਼ਾਂ ਹੁੰਦੀਆਂ ਜੀ ਨਜ਼ਰ ਦੇ ਕਾਰਨ ਜਿਹੜੀਆਂ ਖਰਾਬ ਹੋ ਜਾਂਦੀਆਂ। ਸਾਰਿਆਂ ਤੋਂ ਪਹਿਲਾਂ ਤਾਂ ਜੀ ਤਰੀਕਾ ਦੱਸਣਾ ਹੈ। ਨੰਬਰ ਇੱਕ ਤੇ ਤੁਸੀਂ ਕੀ ਕਰਨਾ, ਲਾਲ ਮਿਰਚਾਂ ਲੈ ਲੈਣੀਆਂ ਜੀ ਸੱਤ, ਉਹਨਾਂ ਦੇ ਨੱਕਰੂ ਆ ਜਿਹੜੇ ਟੁੱਟੇ ਨਹੀਂ ਹੋਣੇ ਚਾਹੀਦੇ, ਮਤਲਬ ਡੰਡੀਆਂ। ਉਹਨੂੰ ਪਿੱਪਲ ਦਾ ਪੱਤਾ ਲੈਣਾ ਜੀ, ਉਹਦੇ ਉੱਪਰ ਰੱਖ ਕੇ ਤੇ ਉਸ ਦੇ ਵਿੱਚ ਤੁਸੀਂ ਇੱਕ ਮੁੱਠੀ ਲੂਣ ਦੀ ਪਾਉਣੀ ਹੈ। ਫਿਰ ਜਿਹੜਾ ਵੀ ਬੰਦਾ ਜਾਂ ਤੁਹਾਡਾ ਕੋਈ ਕੰਮ ਪ੍ਰਭਾਵਿਤ ਹੈ, ਉਹਦੇ ਉੱਪਰ ਦੀ ਸੱਤ ਵਾਰ ਵਾਰ ਕੇ, ਮਤਲਬ ਘੁਮਾ ਕੇ ਉਸਨੂੰ ਜਲਾ ਦੇਣਾ ਹੈ। ਪਹਿਲਾ ਇਹ ਤਰੀਕਾ ਜੀ। ਇਸ ਦੇ ਨਾਲ ਕੀ ਹੈ, ਇਹ ਤੁਸੀਂ ਘਰ ਦੀ ਦੇਹਲੀ ਦੇ ਬਾਹਰ ਜਲਾਉਣਾ ਹੈ ਤੇ ਇਸ ਦੇ ਨਾਲ ਜਿਹੜੀ ਬੁਰੀ ਨਜ਼ਰ ਆ ਉਹ ਹਟ ਜਾਵੇਗੀ। ਦੂਜੇ ਨੰਬਰ ਤੇ ਤੁਸੀਂ ਲੈਣੀ ਹੈ ਜੀ ਕਪੂਰ ਦੀ ਟਿੱਕੀ। ਕਪੂਰ ਦੀ ਟਿੱਕੀ ਨੂੰ ਤੁਸੀਂ ਘਰ ਦੇ ਵਿਹੜੇ ਦੇ ਵਿੱਚ ਰੱਖ ਕੇ ਜਲਾਉਣੀ ਹੈ, ਠੀਕ ਹੈ। ਇਹਦੇ ਨਾਲ ਘਰ ਦੀਆਂ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ, ਕੋਈ ਨਜ਼ਰ ਵਗੈਰਾ ਕਿਸੇ ਵੀ ਚੀਜ਼ ਨੂੰ ਲੱਗੀ ਹੈ, ਉਹ ਜਲ ਕੇ ਜਿਸ ਤਰ੍ਹਾਂ ਅੱਗ ਜਲੇਗੀ ਉਸੇ ਤਰ੍ਹਾਂ ਹੀ ਨਜ਼ਰ ਜਲ ਕੇ ਬਾਹਰ ਚਲੀ ਜਾਵੇਗੀ। ਕਪੂਰ ਦੀ ਤੁਸੀਂ ਚੌਰਸ ਟਿੱਕੀ ਮਾਰਕੀਟ ਦੇ ਵਿੱਚ ਉਪਲਬਧ ਹਨ, ਲੈ ਸਕਦੇ ਹੋ। ਤੇ ਤੀਜੇ ਨੰਬਰ ਤੇ ਤੁਸੀਂ ਕੀ ਕਰਨਾ ਹੈ ਜੀ, ਲੂਣ ਲੈ ਲੈਣਾ ਇੱਕ ਮੁੱਠੀ। ਉਸਨੂੰ ਜਿਸ ਵੀ ਕੰਮ ਨੂੰ, ਇਨਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਨਜ਼ਰ ਆ ਜਿਹੜੀ ਲੱਗੀ, ਉਸ ਦੇ ਉੱਪਰ ਸੱਤ ਵਾਰ ਘੁਮਾ ਕੇ, ਜਾਂ ਤਾਂ ਤੁਸੀਂ ਜੇ ਚੁੱਲ੍ਹਾ ਵਗੈਰਾ ਬਾਲਦੇ ਹੋ ਹਨਾ, ਤਾਂ ਫਿਰ ਆਪਣੇ ਕੋਲੇ ਕੋਲਿਆਂ ਦੀ ਅੱਗ ਹੁੰਦੀ ਉਹਦੇ ਵਿੱਚ ਸਿੱਟ ਸਕਦੇ ਹੋ, ਤੁਹਾਡੀ ਨਜ਼ਰ ਹਟ ਜਾਵੇਗੀ। ਨਹੀਂ ਫਿਰ ਉਹਨੂੰ ਤੁਸੀਂ ਪਾਣੀ ਦੇ ਨੀਚੇ ਨਲ ਵਗੈਰਾ ਛੱਡ ਕੇ ਹਨਾ, ਜਾਂ ਟੂਟੀ, ਉਹਨੂੰ ਬਹਾ ਦੇਣਾ ਹੌਲੀ ਹੌਲੀ, ਉਹ ਜਿਸ ਤਰ੍ਹਾਂ ਲੂਣ ਖੁਰੇਗਾ ਉਸ ਤਰ੍ਹਾਂ ਹੀ ਨਜ਼ਰ ਆ ਜਿਹੜੀ ਖੁਰ ਜਾਵੇਗੀ। ਚੌਥੇ ਨੰਬਰ ਤੇ ਤੁਸੀਂ ਲੈਣਾ ਹੈ ਜੀ ਚਾਹ ਪੱਤੀ।
ਚਾਹ ਪੱਤੀ ਹਰ ਇੱਕ ਘਰ ਦੇ ਵਿੱਚ ਹੀ ਮੌਜੂਦ ਹੁੰਦੀ ਹੈਗੀ ਤੇ ਚਾਹ ਪੱਤੀ ਨੂੰ ਲੈ ਕੇ ਜੀ ਉਸ ਵਿੱਚ ਇੱਕ ਚਮਚਾ ਹਲਦੀ ਦਾ ਪਾ ਲੈਣਾ ਹੈਗਾ ਤੇ ਉਸ ਨੂੰ ਵਾਰ ਕੇ ਜਿਸ ਵੀ ਕੰਮ ਨੂੰ ਜਾਂ ਇਨਸਾਨ ਨੂੰ ਨਜ਼ਰ ਲੱਗੀ ਹੈ ਤੇ ਉਸ ਦੇ ਉੱਪਰ ਵਾਰ ਕੇ ਉਸ ਨੂੰ ਅੱਗ ਦੇ ਵਿੱਚ ਸਾੜ ਦੇਣਾ ਹੈ ਜਾਂ ਤਵੇ ਦੇ ਉੱਪਰ ਦੇਖ ਕੇ ਸਾੜ ਸਕਦੇ ਹੋ। ਤੇ ਸਭ ਤੋਂ ਆਸਾਨ ਤਰੀਕਾ ਤੁਹਾਨੂੰ ਦੱਸਣ ਜਾ ਰਹੇ ਹਾਂ ਆਪਾਂ ਲਾਸਟ ਦੇ ਵਿੱਚ। ਤੁਸੀਂ ਕੀ ਲੈਣਾ, ਜਿਸ ਵੀ ਇਨਸਾਨ ਨੂੰ ਨਜ਼ਰ ਲੱਗੀ ਹੈ ਜਾਂ ਤੁਹਾਡੇ ਕੰਮ ਨੂੰ ਨਜ਼ਰ ਲੱਗੀ ਹੈ ਨਾ, ਤਾਂ ਤੁਸੀਂ ਇੱਕ ਗੜਵੀ ਦੇ ਵਿੱਚ ਪਾਣੀ ਲੈਣਾ ਹੈ ਜੀ, ਗਲਾਸ ਦੇ ਵਿੱਚ ਵੀ ਲੈ ਸਕਦੇ ਹੋ ਜੇ ਤੁਹਾਨੂੰ ਗੜਵੀ ਨਹੀਂ ਸਮਝ ਆ ਰਹੀ ਤਾਂ। ਉਸਨੂੰ ਆਪਦੇ ਉੱਪਰ ਦੀ ਸੱਤ ਵਾਰੀ ਐਂਟੀ ਕਲੌਕਵਾਈਜ਼ ਘੁਮਾਉਣਾ, ਜਿਸ ਤਰ੍ਹਾਂ ਘੜੀ ਘੁੰਮਦੀ ਹੈ ਆਪਣੀ, ਤੇ ਟਾਇਲਟ ਵਗੈਰਾ ਦੇ ਵਿੱਚੋਂ ਪਾਣੀ ਹੈ ਜਿਹੜਾ ਤੁਸੀਂ ਡੋਲ੍ਹ ਦੇਣਾ। ਫਿਰ ਕਈ ਵਾਰੀ ਨਜ਼ਰ ਲੱਗਦਾ ਵੀ ਸਾਨੂੰ ਕਿਸੇ ਇਨਸਾਨ ਦੀ ਨਜ਼ਰ ਲੱਗ ਗਈ ਹੈ ਨਾ, ਤੁਹਾਨੂੰ ਕਿਸੇ ਤੇ ਡਾਊਟ ਹੁੰਦਾ, ਤੁਸੀਂ ਉਸ ਇਨਸਾਨ ਦੀ ਸ਼ਕਲ ਹੈ ਜਿਹੜੀ ਕੱਚੀ ਡੱਕਾ ਲੈ ਲੈਣਾ ਹਨਾ, ਜਾਂ ਕੁਛ ਵੀ ਪੈਨ ਵਗੈਰਾ ਲੈ ਕੇ ਆਪਣੇ ਘਰ ਦੀ ਦੇਹਲੀ ਦੇ ਵਿਚਕਾਰ ਵਾਹ ਲੈਣੀ ਹੈ, ਜਿਵੇਂ ਕਿ ਇੱਕ ਕਾਰਟੂਨ ਜਿਹਾ ਬਣਾ ਲੈਣਾ ਉਹਦੇ ਮਨ ਦੇ ਵਿੱਚ ਤੇ ਆ ਕੇ ਵੀ ਉਸ ਇਨਸਾਨ ਦੀ ਸ਼ਕਲ ਬਣਾਈ ਹੈ ਤੁਸੀਂ ਜਿਹਦੀ ਤੁਹਾਨੂੰ ਨਜ਼ਰ ਲੱਗੀ ਹੈ, ਤੇ ਸੱਤ ਚੱਪਲਾਂ ਉਹਦੇ ਮਾਰਨੀਆਂ। ਇਸ ਤਰ੍ਹਾਂ ਕਰਨ ਨਾਲ ਉਸ ਇਨਸਾਨ ਦੀ ਨਜ਼ਰ ਆ ਜਿਹੜੀ ਲਹਿ ਜਾਵੇਗੀ। ਤੇ ਇਹ ਟੋਟਕੇ ਜ਼ਰੂਰ ਅਪਣਾ ਕੇ ਦੇਖਿਓ ਜੀ, ਇਸ ਦੇ ਨਾਲ ਤੁਹਾਡੇ ਘਰ ਨੂੰ ਲੱਗੀ ਹੋਈ ਬੁਰੀ ਨਜ਼ਰ ਦੂਰ ਹੋ ਜਾਵੇਗੀ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।